ਐਸੀ ਮਨਪ੍ਰੀਤ ਕੀਜੈ ਆਸਾ ਮਹੱਲਾ ਪੰਜਵਾਂ ਸਲੋਕ ਬਨ ਬਨ ਫਿਰਤੀ ਖੋਜਤੀ ਹਾਰੀ ਬਹੁ ਅਵਗਾਹੀ ਨਾਨਕ ਭੇਟੇ ਸਾਧ ਜਬ ਹਰ ਪਾਇਆ ਮਨ ਮਾਹੀ ਸੰਤ ਜਾਂ ਕੋ ਖੋਜਹਿ ਅਸੰਖ ਮੋਨੀ ਅਨੇਕ ਤਪੇ ਬ੍ਰਹਮੇ ਕੋਟ ਆਰਾਧ ਗਿਆਨੀ ਜਾਪ ਜਪੇ ਜਪ ਤਾਪ ਸੰਜਮ ਕਿਰਿਆ ਪੂਜਾ ਅਨਕ ਸੋਧਨ ਬੰਦਨਾ ਕਰ ਗਵਨ ਬਸਦਾ ਤੀਰਥ ਮੱਜਨ ਮਿਲਨ ਕੋ ਨਿਰੰਜਨਾ ਮਨੁਖ ਬਨ ਤਿਨ ਪਸੂ ਪੰਖੀ ਸਗਲ ਤੁਝਹਿ ਆਰਾਧਤੇ ਦਇਾਲ ਲਾਲ ਗੋਬਿੰਦ ਨਾਨਕ ਮਿਲ ਸਾਧ ਸੰਗਤ ਹੋਏ ਗਤੇ ਕੋਟ ਬਿਸਨ ਅਵਤਾਰ ਸ਼ੰਕਰ ਜਟਾ ਧਾਰ ਚਾਹ ਤੁਝਹਿ ਦਿਆਰ ਮਨ ਤਨ ਰੁਚਿ ਅਪਾਰ अपार अगम गोविंद ठाकुर सगल पूरक प्रभ धनी सुरसे दे गण गंधर्व तिआवे जख के नर गुण भनी कोट इंद्र अनेक देवा जप्त स्वामी जय जयकार नाथ नाथ दयाल नानक साद संगत मिल उद्धार कोट देवी जा को सेवह लक्ष्मी अनक भात ਗੁਪਤ ਪ੍ਰਗਟ ਜਾ ਕੋ ਅਰਾਧ ਹੈ ਪਾਉਣ ਪਾਣੀ ਦਿਨ ਸਰਾਤ ਨਖਿਅਤਰ ਸਸੀਅਰ ਸੂਰ ਧਿਆਵਹਿ ਬਸੁਦ ਗਗਨਾ ਗਾਵੇ ਸਗਲ ਖਾਣੀ ਸਗਲ ਬਾਣੀ ਸਦਾ ਸਦਾ ਧਿਆਵੇ ਸਿਮਰਤ ਪ੍ਰਾਨ ਚਤਰ ਬੇਦੈ ਖਟ ਸਾਸਤਰ ਜਾ ਕੋ ਜਪਾਤ ਪਤਤ ਪਾਵਨ ਭਗਤ ਵਚਲ ਨਾਨਕ ਮਿਲੀਐ ਸੰਗ ਸਾਥ ਜੇਤੀ ਪ੍ਰਭੂ ਜਨਾਈ ਰਸਨਾ ਤੇਤ ਭਣੀ ਅਨਜਾਨਤ ਜੋ ਸੇਵੈ ਤੇਤੀ ਨਹ ਜਾਏ ਗਣੀ ਅਬਗਤ ਅਗੰਤ ਅਥਾਹਾ ਠਾਕੁਰ ਸਗਲ ਮੰਝੇ ਬਾਹਰਾ ਸਰਬ ਜਾਚਕ ਏਕ ਦਾਤਾ ਨਹ ਦੂਰ ਸੰਗੀ ਜਾਹਰਾ ਵਸ ਭਗਤthia ਮਿਲੇ ਜੀਆ ਤਾਂ ਕੀ ਉਪਮਾ ਕਿਤ ਗਣੀ ਇਹੋ দান ਮਾਨ ਨਾਨਕ ਪਾਏ ਸੀਸ ਸਾਧਾ ਹੰ ਧਰ ਚਰਨੀ ਆਸਾ ਮਹੱਲਾ ਪੰਜਵਾਂ ਸਲੋਕ ਉਦਮ ਕਰ ਹੋ ਵਡ ਭਾਗੀ ਹੋ ਸਿਮਰੋ ਹਰ ਹਰ ਰਾਈ ਨਾਨਕ ਜਿਸ ਸਿਮਰਤ ਸਭ ਸੁਖੋ ਹੋਐ ਦੁਖ ਦਰਦ ਭ੍ਰਮ ਜਾਈ ਸੰਤ ਨਾਮ ਜਪਤ ਗੋਬਿੰਦ ਨਹਿ ਅਲਸਾਈਐ ਭੇਟਤ ਸਾਧੂ ਸੰਗ ਜਮਪੁਰ ਨਹਿ ਜਾਈਐ ਦੁਖ ਦਰਦ ਨਾ ਭਉ ਬਿਆਪੈ ਨਾਮ ਸਿਮਰਤ ਸਦ ਸੁਖੀ ਸਾਸ ਸਾਸ ਆਰਾਧ ਹਰ ਹਰ ਧਿਆਏ ਸੋ ਪ੍ਰਭ ਮਨ ਮੁਖੀ ਕਿਰਪਾਲ ਦਿਆਲ ਰਸਾਲ ਗੁਣ ਨਿਦ ਕਰ ਦਿਆ ਸੇਵਾਲਾਈ ਹੈ ਨਾਨਕ ਪੈੰਮ ਪੈ ਚਲਣ ਜੰਪੈ ਨਾਮ ਜਪਤ ਗੋਬਿੰਦ ਨਹਿ ਅਲਸਾਈ ਹੈ ਪਾਵਨ ਪਤ ਤਪਨੀਤ ਨਾਮ ਨਿਰੰਜਨਾ ਪਰਮ ਅਧੇਰ ਬਨਾਸ ਗਿਆਨ ਗੁਰ ਅੰਜਨਾ ਗੁਰ ਗਿਆਨ ਅੰਜਨ ਪ੍ਰਭ ਨਿਰੰਜਨ ਜਲ ਤਲ ਮਹੀਅਲ ਪੂਰਿਆ ਇਕ ਨਿਮਖ ਜਾ ਕਹਿ ਰਦਾ ਵਸਿਆ ਮਿਟੇ ਤਿਸਹਿ ਵਸੂਰਿਆ ਅਗਾਦ ਬੋਧ ਸਮਰੱਥ ਸੁਆਮੀ ਸਰਬ ਕਾ ਭਉ ਭੰਜਨਾ ਨਾਨਕ ਪੈ ਅੰਪੈ ਚਰਨ ਜੰਪੈ ਪਾਵਨ ਪਤ ਤਪਨੀਤ ਨਾਮ ਨਿਰੰਜਨਾ ਉਟ ਗਹੀ ਗੋਪਾਲ ਦਿਆਲ ਕਿਰਪਾ ਨਿਧੀ 모ਹੇ ਆਸਰ ਤੋ ਚਰਨ ਤੁਮਾਰੀ ਸਰਨ ਸਿਧੇ ਹਰ ਚਰਨ ਕਾਰਨ ਕਰਨ ਸੋ ਆਮੀ ਪਤਤ ਪੁਧਰਨ ਹਰ ਹਰੀ ਸਾਗਰ ਸੰਸਾਰ ਭਵ ਉਤਾਰ ਨਾਮ ਸਿਮਰਤ ਬਹੁ ਤਰੀ ਆਦ ਅੰਤ ਬੇਅੰਤ ਖੋਜਹਿ ਸੁਣੀ ਉਧਾਰਨ ਸੰਤ ਸੰਗ ਵਿਦੇ ਨਾਨਕ ਪਇੰਪੈ ਚਰਨ ਜੰਪੈ ਪੂਰਤ ਗਹੀ ਗੋਪਾਲ ਦਿਆਲ ਕਿਰਪਾ ਨਿਦੇ ਭਗਤ ਵੱਚਲ ਹਰ ਬਿਰਦ ਆਪ ਬਨਾਇਆ ਜਹ ਜਹ ਸੰਤ ਆਰਾਧ ਹੈ ਤਹ ਤਹ ਪ੍ਰਗਟਾਇਆ ਪ੍ਰਭ ਆਪ ਲਈਏ ਸਮਾਏ ਸਹਿਜ ਸੁਭਾਈ ਭਗਤ ਕਾਰਜ ਸਾਰਿਆ ਆਨੰਦ ਹਰ ਜਸ ਮਹਾ ਮੰਗਲ ਸਰਬ ਦੁਖ ਵਿਸਾਰਿਆ ਚਮਤਕਾਰ ਪ੍ਰਗਾਸ ਦਹ ਦਿਸ ਏਕ ਤਹ ਦਰਿਸ਼ਟਾਇਆ ਨਾਨਕ ਪਇੰਮ ਪੈ ਚਰਨ ਜੰਪੈ ਭਗਤ ਵਚਲ ਹਰ ਬਿਰਦ ਆਪ ਬਨਾਇਆ ਹਸਾ ਮਹੱਲਾ ਪੰਜਵਾਂ ਠਿਰ ਸੰਤਨ ਸੁਹਾਗ ਮਰੈ ਨਾ ਜਾਵੇ ਜਾਂ ਕੈ ਗ੍ਰਹਿ ਹਰ ਨਾ ਹੋ ਸੋ ਸਦ ਹੀਰਾਵੇ ਅਵਨਾਸੀ ਅਵਘਤ ਸੋ ਪ੍ਰਭ ਸਦਾ ਨਵ ਤਨ ਨਿਰਮਲਾ ਨਹਿ ਦੂਰ ਸਦਾ ਹਧੂਰ ਠਾਕੁਰ ਦਹਿ ਦਿਸ ਪੂਰਨ ਸਦ ਸਦਾ ਪ੍ਰਾਨ ਪਤ ਗਤ ਮਤ ਜਾਤੇ ਪ੍ਰਿਆ ਪ੍ਰੀਤ ਪ੍ਰੀਤਮ ਭਾਵੈ ਨਾਨਕ ਵਖਾਣੈ ਗੁਰਬਚਨ ਜਾਣੈ ਫਿਰ ਸੰਤਨ ਸੁਹਾਗ ਮਰੈ ਨਾ ਜਾਵੇ ਜਾ ਕੋ ਰਾਮ ਪਤਾਰ ਤਾਂ ਕਹਿ ਅਨਦ ਘਣਾ ਸੁਖਵੰਤੀ ਸਾਨਾਰ ਸੋਭਾ ਪੂਰਬਣਾ ਮਾਨ ਮਹਤ ਕਲਿਆਣ ਹਰ ਜਸ ਸੰਗ ਸੁਰ ਜਨ ਸੋ ਪ੍ਰਭੂ ਸਰਬ ਸਿੱਧ ਨਵ ਨਿਦ ਤਿਤ ਗ੍ਰਹਿ ਨਹੀਂ ਉਹ ਨਾ ਸਭ ਕਛੂ ਮਧ ਰਬਾਣੀ ਪ੍ਰਹਿਮਾਨੀ ਥਿਰ ਸੁਹਾਗਤਾ ਕਾ ਬਣ ਨਾਨਕ ਬਖਾਣੇ ਗੁਰਬਚਨ ਜਾਣੇ ਜਾਂ ਕੋ ਰਾਮ ਪਧਾਰ ਤਾ ਕੈ ਅਨੰਦ ਘਣਾ ਆਉ ਸਖੀ ਸੰਤ ਪਾਸ ਸੇਵਾ ਲਾਗੀ ਐ ਪੀਸੋ ਚਰਨ ਪਖਾਰ ਆਪ ਤਿਆਗੀ ਐ ਤਾਜ ਆਪ ਮਿਟੈ ਸੰਤਾਪ ਆਪ ਨਹਿ ਜਣਾਈ ਐ ਸਰਨ ਗਿਹੀ ਜੈ ਮਾਨ ਲੀਜੈ ਕਰੇ ਸੋ ਸੁਖ ਪਾਈਐ ਕਰ ਦਾਸ ਦਾਸੀ ਤਜ ਉਦਾਸੀ ਕਰ ਜੋੜ ਦਿਨ ਰੈਣ ਜਾਗੀਐ ਨਾਨਕ ਵਖਾਣੈ ਗੁਰਬਚਨ ਜਾਣੈ ਆਉ ਸਖੀ ਸੰਤ ਪਾਸ ਸੇਵਾ ਲਾਗੀਐ ਜਾਂ ਕੈ ਮਸਤਕ ਭਾਗ ਸੇ ਸੇਵਾ ਲਾਇਆ ਤਾਂ ਕੀ ਪੂਰਨ ਆਸ ਜਿਨ ਸਾਧ ਸੰਗ ਪਾਇਆ ਸਾਧ ਸੰਗ ਹਰ ਕੈ ਰੰਗ ਗੋਬਿੰਦ ਸਿਮਰਨ ਲਾਗਿਆ ਪਰਮ ਮੋਹ ਵਿਕਾਰ ਦੂਜਾ ਸਗਲ ਤਿਨਹ ਤਿਆਗਿਆ ਮਨ ਸ਼ਾਂਤ ਸਹਿਜ ਸੁਭਾਉ ਬੂਠਾ ਅਨੰਦ ਮੰਗਲ ਗੁਣ ਗਾਇਆ ਨਾਨਕ ਵਖਾਣ ਗੁਰਬਚਨ ਜਾਣੈ ਜਾ ਕੈ ਮਸਤਕ ਭਾਗ ਸੇ ਸੇਵਾ ਲਾਇਆ ਆਸਾ ਮਹੱਲਾ ਪੰਜਵਾ ਸਲੋਕ ਹਰ ਹਰ ਨਾਮ ਜਪੰਤਿਆ ਕਾਛ ਨਾ ਕਹੈ ਜਮ ਕਾਲ ਨਾਨਕ ਮਨ ਤਨ ਸੁਖੀ ਹੋਇ ਅੰਤੇ ਮਿਲੈ ਗੋਪਾਲ ਚੰਤ ਮਿਲੋ ਸੰਤਨ ਕੈ ਸੰਗ ਮੋਹੇ ਉਧਾਰ ਲੇ ਹੋ ਬਿਨੋ ਕਰੂ ਕਰ ਜੋੜ ਹਰ ਹਰ ਨਾਮ ਦੇਹੋ ਹਰ ਨਾਮ ਮੰਗੋ ਚਰਨ ਲਾਗੋ ਮਾਨ ਤਿਆਗੋ ਤੁਮ ਦਇਆ ਕਤਹੂ ਨਾ ਧਾਵੂ ਸਰਨ ਪਾਵੂ करुणा मैं प्रभु करमया समर्थ अगत अपार निर्मल सुनो स्वामी बिनो एहो कर जोड नानक दान मांगै जन्म मरण निवार लेहो अपराधी मतहीन निर्गुण नाथ नीच साठ कठोर को लहिन व्याप्त मोह कीच मल धर्म कर्म अहं ममता ਮਰਨ ਚੀਤਨਾ ਆਵੈ ਬਨਤਾ ਬਨੋਦ ਆਨੰਦ ਮਾਇਆ ਅਗਿਆਨ ਤਾਲ ਪਟਾਵੈ ਕਿਸੈ ਜੋ ਬਨ ਬਧੈ ਜਰੂਆ ਦਿਨ ਨਿਹਾਰੇ ਸੰਗ ਮੀਚ ਬਿਨਵੰਤ ਨਾਨਕ ਆਸ ਤੇਰੀ ਸਰਨ ਸਾਧੂ ਰਾਖ ਨੀਚ ਪਰਮੇ ਜਨਮ ਅਨੇਕ ਸੰਕਟ ਮਹਾ ਜੋਨ ਲਪਤਰਿਓ ਤੇ ਸੰਗ ਮੀਠੇ ਭੋਗ ਸੋਹਣ ਫ੍ਰਮਤ ਭਾਰ ਅਗੰਤਿ ਆਇਓ ਬਹੁ ਪਰਦੇਸਹਿ ਤਾਇਓ ਅਬ ਓਟ ਧਾਰੀ ਪ੍ਰਭ ਮਰਾਰੀ ਸਰਬ ਸੁਖ ਹਰਨ ਆਇਓ ਰੱਖਣ ਹਾਰੇ ਪ੍ਰਭ ਪਿਆਰੇ ਮੁਝ ਤੇ ਕਛੂ ਨਾ ਹੋਆ ਹੋਨ ਸੁਖ ਸਹਿਜ ਆਨੰਦ ਨਾਨਕ ਕਿਰਪਾ ਤੇਰੀ ਤਰੈ ਪੌਨ ਨਾਮ ਤਾਰਿਕ ਉਧਾਰੀ ਭਗਤਹਿ ਸੰਸਾਰ ਕੌਨ ਜੇਨ ਕੇਨ ਪ੍ਰਕਾਰੇ ਹਰ ਹਰ ਜਸ ਸੁਨਹੁ ਸਰਵਨ ਸੁਨ ਸਰਵਨ ਬਾਣੀ ਪੁਰਖ ਗਿਆਨੀ ਮਾਨੇ ਧਾਨਾ ਪਾਵੇ ਹਰ ਰੰਗ ਰਾਤੀ ਪ੍ਰਭ ਬਿਧਾਤੇ ਰਾਮ ਕੇ ਗੁਣ ਗਾਵੇ ਬਸਦ ਕਾਗਿਦ ਬਨ ਰਾਜ ਕਲਮ ਲਿਖਣ ਕੋ ਜੇ ਹੋਏ ਪਵਨ ਬੇਅੰਤ ਅੰਤ ਨਾ ਜਾਏ ਪਾਇਆ ਗਹੀ ਨਾਨਕ ਚਰਨ ਸਰਨ ਆਸਾ ਮਹੱਲਾ ਪੰਜਵਾ ਪੁਰਖ ਪਤੇ ਭਗਵਾਨ ਤਾਂ ਕੀ ਸਰਣ ਗਹੀ ਨਿਰਪਉ ਭਏ ਪ੍ਰਾਨ ਚਿੰਤਾ ਸਗਲ ਲਹੀ ਮਾਤ ਪਿਤਾ ਸੁਤ ਮੀਤ ਸੁਰਜਨ ਇਸ਼ਟ ਬੰਧ ਪਜਾਨਿਆ ਗਹਿ ਕੰਠ ਲਾਇਆ ਗੁਰਮ ਲਾਇਆ ਜਸ ਬਿਮਲ ਸੰਤਿ ਵਖਾਣਿਆ ਬੇਅੰਤ ਗੁਣ ਅਨੇਕ ਮਹਿਮਾ ਕੀਮਤ ਕਛੂ ਨਾ ਜਾਏ ਕਹੀ ਪ੍ਰਭ ਏਕ ਅਨਕ ਅਲਖ ਠਾਕੁਰ ਓਟ ਨਾਨਕ ਤਿਸ ਗਏ ਅੰਮ੍ਰਿਤ ਬਨ ਸੰਸਾਰ ਸਹਾਈ ਆਪ ਭਏ ਰਾਮ ਨਾਮ ਉਰਹਾਰ ਵਿਖ ਕੇ ਦਿਵਸ ਗਏ ਗਤ ਭਰਮ ਮੋਹ ਬੇਕਾਰ ਬਿਨ ਸੇ ਜੋ ਨ ਆਹੁਣ ਸਭ ਰਹੀ ਅਗਨ ਸਾਗਰ ਭਏ ਸੀਤਲ ਸਾਦੇ ਅੰਚਲ ਗਹਿ ਰਹੇ ਗੋਬਿੰਦ ਗੋਪਾਲ ਦਿਆਲ ਸਮਰਿਤ ਬੋਲ ਸਾਧੂ ਹਰ ਜੈ ਜੈ ਨਾਨਕ ਨਾਮ ਧਿਆਇ ਪੂਰਨ ਸਾਧ ਸੰਗ ਪਾਈ ਪਰਮ ਗਤੀ ਜਹ ਦੇਖੋ ਤਹ ਸੰਗ ਏਕੋ ਰਬ ਰਹਾ ਘਟ ਘਟ ਵਾਸੀ ਆਪ ਵਿਰਲੇ ਕਿਨਹਿ ਲਹਿਆ ਜਲ ਥਲ ਮਹੀਲ ਪੂਰ ਪੂਰਨ ਕੀਟ ਹਸਤ ਸਮਾਨਿਆ ਆਦ ਅੰਤੇ ਮਦ ਸੋਈ ਗੁਰ ਪ੍ਰਸਾਦੀ ਜਾਨਿਆ ਬ੍ਰਹਮ ਪਸਰਿਆ ਬ੍ਰਹਮ ਲੀਲਾ ਗੋਵਿੰਦ ਗੁਣ ਨਿਦਜਨ ਕਹਿਆ ਸਿਮਰ ਸੁਆਮੀ ਅੰਤਰ ਜਾਮੀ ਹਰ ਏਕ ਨਾਨਕ ਰਵ ਰਹਾ ਦਿਨ ਰੈਣ ਸੁਹਾਵੜੀ ਆਈ ਸਿਮਰਤ ਨਾਮ ਹਰੀ ਚਰਨ ਕਮਲ ਸੰਗ ਪ੍ਰੀਤ ਕਲਮਲ ਪਾਪ ਟਰੀ ਦੁਖ ਭੂਖ ਦਰਿਦਰਨਾਠੇ ਪ੍ਰਗਟ ਮਗਦ ਖਾਇਆ ਮਿਲ ਸਾਧ ਸੰਗੇ ਨਾਮ ਰੰਗੇ ਮਨ ਲੋੜੀਂਦਾ ਪਾਇਆ ਹਰ ਦੇਖ ਦਰਸ਼ਨ ਈਸ਼ ਪੁੰਨੀ ਕੁੱਲ ਸੰਭੂਹਾ ਸਭ ਤਰੇ ਦਿਨ ਸਰੈਣ ਆਨੰਦ ਅਨ ਦਿਨ ਸਿਮਰੰਤ ਨਾਨਕ ਹਰ ਹਰੀ ਆਸਾ ਮਹੱਲਾ ਪੰਜਵਾ ਸ਼ੰਤ ਘਰ ਸਤਵਾਂ ਇੱਕ ਓਅੰਕਾਰ ਸਤਗੁਰ ਪ੍ਰਸਾਦ ਸਲੋਕ ਸੁਭ ਚਿੰਤਨ ਗੋਬਿੰਦ ਰਮਣ ਨਿਰਮਲ ਸਾਧੂ ਸੰਗ ਨਾਨਕ ਨਾਮ ਨਾ ਵਿਸਰੋਂ ਇੱਕ ਘੜੀ ਕਰ ਕਿਰਪਾ ਪਗਵੰਤ ਸੰਤ ਪਿੰਨੀ ਰਨੜੀਏ ਚਾਮਕਨ ਤਾਰੇ ਜਾਗਹਿ ਸੰਤ ਜਨਾ ਮੇਰੇ ਰਾਮ ਪਿਆਰੇ ਰਾਮ ਪਿਆਰੇ ਸਦਾ ਜਾਗਹਿ ਨਾਮ ਸਿਮਰਹਿ ਅਨ ਦਿਨੋ ਚਰਨ ਕਮਲ ਧਿਆਨ ਹਿਰਦੈ ਪ੍ਰਭ ਵਿਸਰਨਾਹੀ ਇੱਕ ਖਿਨੋ ਤਾਜਮਾਨ ਮੋਹ ਵਿਕਾਰ ਮਨ ਕਾ ਕਲਮਲਾ ਦੁਖ ਜਾਰੀ ਬਿਨਵੰਤ ਨਾਨਕ ਸਦਾ ਜਾਗੈ ਹਰ ਦਾਸ ਸੰਤ ਪਿਆਰੇ ਮੇਰੀ ਸੇਜੜੀ ਐ ਆ ਡੰਬਰ ਬਣਿਆ ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ ਪ੍ਰਭ ਮਿਲੇ ਸੁਆਮੀ ਸੁਖ ਹਗਾਮੀ ਚਾਵ ਮੰਗਲ ਰਸ ਪਰੇ ਅੰਗ ਸੰਗ ਲਾਗੇ ਦੁਖ ਭਾਗੇ ਪ੍ਰਾਨਮਨ ਤਨ ਸਭ ਹਰੀ ਮਨ ਇਛ ਪਾਈ ਪ੍ਰਭ ਧਾਈ ਸੰਜੋਗ ਸਾਹਾ ਸੁਭ ਗਣਿਆ ਬਿਨਵੰਤ ਨਾਨਕ ਮਿਲੇ ਸ੍ਰੀ ਧਰ ਸਗਲ ਆਨੰਦ ਰਸ ਬਣਿਆ ਮਿਲ ਸਖੀਆਂ ਪੁੱਛਹਿ ਕਹੋ ਕੰਤ ਨੀਛਾਣੀ ਰਸ ਪ੍ਰੇਮ ਭਰੀ ਕਛ ਬੋਲ ਨਾ ਜਾਣੀ ਗੁਣ ਗੂੜ ਗੁਪਤ ਅਪਾਰ ਕਰਤੇ ਨਿਗਮੇ ਅੰਤ ਨਾ ਪਾਵਹਿ ਪਗਤ ਭਾਏ ਧਾਏ ਸੁਆਮੀ ਸਦਾ ਹਰ ਗੁਣ ਗਾਵਹੀ ਸਗਲ ਗੁਣ ਸੁ ਗਿਆਨ ਪੂਰਨ ਆਪਣੇ ਪ੍ਰਭ ਪਾਣੀ ਬਿਨਵੰਤ ਨਾਨਕ ਰੰਗ ਰਾਤੀ ਪ੍ਰੇਮ ਸਹਿਜ ਸੁਮਾਣੀ ਸੁਖ ਸੋਹਿਲੜੇ ਹਰ ਗਾਵਣ ਲਾਗੇ ਸਾਜਨ ਸਰਸਿ ਅੜੇ ਦੁਖ ਦੁਸ਼ਮਣ ਭਾਗੇ ਸੁਖ ਸਹਿਜ ਸਰਸਿ ਹਰ ਨਾਮ ਰਸੇ ਪ੍ਰਭ ਆਪ ਕਿਰਪਾ ਧਾਰੀ ਆ ਹਰ ਚਰਨ ਲਾਗੇ ਸਦਾ ਜਾਗੇ ਮਿਲੇ ਪ੍ਰਭ ਬਨਵਾਰੀਆ ਸੁਭ ਦਿਵਸ ਆਏ ਸਹਜ ਪਾਏ ਛਗਲ ਨਿਧ ਪ੍ਰਭ ਪਾਗੇ ਬਿਨਵੰਤ ਨਾਨਕ ਸਰਣ ਸੁਆਮੀ ਸਦਾ ਹਰ ਜਨ ਤਾਗੇ ਆਸਾ ਮਹੱਲਾ ਪੰਜਵਾਂ ਉਟ ਵਾਂਝ ਵਟਾਉੜਿਆ ਤੈਂ ਕਿਆ ਚਿਰ ਲਾਇਆ ਮੋਹਲਤ ਪੁੰਨੜੀਆ ਕਿਤ ਕੂੜ ਲੁਭਾਇਆ ਕੂੜੇ ਲੁਭਾਇਆ ਧੋ ਮਾਇਆ ਕਰਹਿ ਪਾਪ ਅਮਿੱਤਿਆ ਤਨ ਪਸਮਟੇਰੀ ਜਮਹਿ ਹੇਰੀ ਕਾਲ ਬੱਪੜੈ ਜਿੱਤਿਆ ਮਾਲ ਜੋਬਨ ਛੋੜ ਵੈਸੀ ਰਹੇਉ ਪੈਨਣ ਖਾਇਆ ਨਾਨਕ ਕਮਾਣਾ ਸੰਗ ਜੁਲਿਆ ਨਹਿ ਜਾਏ ਕਿਰਤ ਕਮਾਇਆ ਫਤਹੁ ਮਿਰਗ ਜਿਵੇਂ ਪੀਖੜੈਣ ਚੰਦਰਾਇਣ ਸੁਖੋ ਦੂਖ ਭਏ ਨਿਤ ਪਾਪ ਕਮਾਇਣ ਪਾਪਾ ਕਮਾਣੇ ਛੱਡੈ ਨਾਹੀ ਲੈ ਚੱਲੇ ਘਤ ਗਲਾਵਿਆ ਹਰ ਚੰਦੌਰੀ ਦੇਖ ਮੂਠਾ ਕੂੜ ਸੇਜਾ 라ਵਿਆ ਲੱਭ ਲੋਭ ਹੰਕਾਰ ਮਾਤਾ ਗਰਭ ਭਿਆ ਸਮਾਇਣ ਨਾਨਕ ਮ੍ਰਿਗ ਅਗਿਆਨ ਬਿਨ ਸੇ ਨਹਿ ਮਿਟੈ ਆਵਣ ਜਾਇਣ ਮਿੱਠੇ ਮੱਖ ਮੁਆ ਕਿਉ ਲਏ ਓਡਾਰੀ ਹਸਤੀ ਗਰਤ ਪਰਿਆ ਕਿਉ ਤਰੀਐ ਤਾਰੀ ਤਰਨ ਦੇਹ ਲਾ ਭਇਆ ਖਿਨ ਮਹ ਖਸਮ ਚੇਤਨਾ ਆਇਓ ਦੁਖਾਂ ਸਜਾਈ ਗਣਤ ਨਾਹੀ ਕੀ ਆ ਆਪਣਾ ਪਾਇਓ ਗੁੱਜਾ ਕਮਾਣਾ ਪ੍ਰਗਟ ਹੋਆ ਈਤ ਉਤਹਿ ਖਵਾਰੀ ਨਾਨਕ ਸਤਗੁਰ ਬਾਜ ਮੂਠਾ ਮਨਮੁਖੋ ਹੰਕਾਰੀ ਹਰ ਕੇ ਦਾਸ ਜੀਵੇ ਲਗ ਪ੍ਰਭ ਕੀ ਚਰਨੀ ਕੰਠ ਲਗਾਏ ਲੀਏ ਤਿਸ ਠਾਕੁਰ ਸਰਨੀ ਬਲ ਬੁੱਧ ਗਿਆਨ ਧਿਆਨ ਆਪਣਾ ਆਪ ਨਾਮ ਜਪਾਇਆ ਸਾਧ ਸੰਗਤ ਆਪ ਹੋਆ ਆਪ ਜਗਤ ਤਰਾਇਆ ਰਾਖ ਲੀਏ ਰਖਣ ਹਾਰੈ ਸਦਾ ਨਿਰਮਲ ਕਰਨੀ ਨਾਨਕ ਨਰਕ ਨਾ ਜਾਹੀ ਕਬਹੂ ਹਰ ਸੰਤ ਹਰ ਕੀ ਸਰਣੀ